ਨਾਲ ਤੋਲਦੇ ਸੀ, ਇਹ ਕਹਿੰਦੇ ਸਮੈਕ ਤੋਲਦਾ।
ਵਿਕਰਮਜੀਤ ਮਜੀਠੀਆ ਜਿਹੜਾ ਅੱਜ ਕਰੋੜਾਪਤੀ ਆ, ਵੱਡੀਆਂ ਵੱਡੀਆਂ ਗੱਡੀਆਂ, ਇਹ ਕਰੋੜਪਤੀ ਕਿਵੇਂ ਬਣਿਆ, ਖੁਲਾਸੇ ਹੋਏ ਆ ਵੱਡੇ। ਤੁਹਾਨੂੰ ਪਤਾ ਕਿ ਵਿਕਰਮਜੀਤ ਸਿੰਘ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਤੇ ਉਸ ਦੇ ਉੱਤੇ ਕੇਸ ਬਣਾਇਆ ਪੰਜਾਬ ਸਰਕਾਰ ਨੇ ਡੀਏ ਦਾ, ਆਮਦਨ ਤੋਂ ਵੱਧ ਜਾਇਦਾਦ ਦਾ। ਮਜੀਠੇ ਹਲਕੇ ਨਾਲ ਵਿਕਰਮਜੀਤ ਮਜੀਠੇ ਦਾ ਬਹੁਤ ਗੂੜਾ ਰਿਸ਼ਤਾ, ਕਿਉਂਕਿ ਇੱਥੋਂ ਹੀ ਉਸਨੇ ਆਪਣੀ ਰਾਜਨੀਤੀ ਸ਼ੁਰੂਆਤ ਕੀਤੀ ਸੀ। ਤੁਸੀਂ ਜਾਣਦੇ ਹੋ ਕਿ ਵਿਕਰਮਜੀਤ ਮਜੀਠੀਆ ਦੋ ਹਜ਼ਾਰ ਪੰਜ ਦੇ ਵਿੱਚ ਮਜੀਠੇ ਆਇਆ ਸੀ, ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਇਲੈਕਸ਼ਨ ਲੜੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਤੇ ਵੀਹ ਸੌ ਬਾਈ ਦੇ ਵਿੱਚ ਉਸ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਮਜੀਠੇ ਹਲਕੇ ਤੋਂ ਐਮਐਲਏ ਬਣਦੀ ਰਹੀ। ਇੱਥੋਂ ਹਿਸਾਬ ਲਾ ਲਓ ਕਿ ਪਿਛਲੀਆਂ ਲਗਭਗ ਚਾਰ ਇਲੈਕਸ਼ਨਾਂ ਮਜੀਠਾ ਪਰਿਵਾਰ ਮਜੀਠੇ ਤੋਂ ਜਿੱਤਦਾ ਆਇਆ। ਮਜੀਠੇ ਦੇ ਲੋਕਾਂ ਦਾ ਮਜੀਠੇ ਬਾਰੇ ਕੀ ਕਹਿਣਾ, ਕਿਉਂ ਵਾਰ-ਵਾਰ ਜਿੱਤਦਾ ਆਇਆ? ਕਿਉਂਕਿ ਤਰ੍ਹਾਂ ਤਰ੍ਹਾਂ ਦੇ ਆਰੋਪ ਵਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਲੱਗਦੇ ਰਹੇ ਆ। ਕੋਈ ਉਸ ਨੂੰ ਚਿੱਟੇ ਦਾ ਤਸਕਰ ਆਖਦਾ, ਕੋਈ ਉਸ ਨੂੰ ਗੁੰਡਾਗਰਦੀ ਕਰਨ ਲਈ ਸ਼ਹਿ ਦੇਣ ਵਾਲਾ ਆਖਦਾ, ਕੋਈ ਉਸ ਨੂੰ ਮਾਝੇ ਦਾ ਜਰਨੈਲ ਆਖਦਾ, ਕੋਈ ਉਸ ਨੂੰ ਮਾਝੇ ਦਾ ਅਕਾਲੀ ਦਲ ਦਾ ਸਭ ਤੋਂ ਵੱਡਾ ਲੀਡਰ ਆਖਦਾ। ਗਨੀਵ ਕੌਰ ਮਜੀਠੀਆ ਦਾ ਕਹਿਣਾ ਕਿ ਸਰਕਾਰ ਨੇ ਉਹਨਾਂ ਦਾ ਕੋਈ ਵੀ ਦੋਸ਼ ਨਹੀਂ, ਕੋਈ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਤੇ ਉਸ ਦੇ ਅੱਗੇ ਬੋਲਣ ਵਾਲਾ ਹੋਰ ਕੋਈ ਨਹੀਂ। ਕਾਂਗਰਸ ਭਾਵੇਂ ਵਿਰੋਧੀ ਧਿਰ ਦੇ ਵਿੱਚ ਆ, ਪਰ ਕਾਂਗਰਸ ਦੇ ਪ੍ਰਧਾਨ ਨੂੰ ਵਿਧਾਨ ਸਭਾ ਦੇ ਵਿੱਚ ਦਬਕੇ ਮਾਰ-ਮਾਰ ਕੇ, ਫਾਈਲਾਂ ਦੇ ਕਹਿ ਕਹਿ ਕੇ ਪੰਜਾਬ ਦਾ ਮੁੱਖ ਮੰਤਰੀ bhagwantmaan ਦਬਾ ਦਿੰਦਾ। ਕਾਂਗਰਸ ਸਿਰ ਨਹੀਂ ਚੁੱਕ ਰਹੀ। ਇਸ ਕਰਕੇ ਕੱਲਾ ਵਿਕਰਮਜੀਤ ਮਜੀਠੀਆ ਹੀ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਨਾਂ ਦੇ ਖਿਲਾਫ ਬੋਲਦਾ ਸੀ। ਇਸ ਕਰਕੇ ਵਿਕਰਮਜੀਤ ਮਜੀਠੇ ਦੇ ਉੱਤੇ ਕੇਸ ਬਣਾਇਆ। ਸਰਕਾਰ ਦਾ ਵੀ ਕੋਈ ਪਤਾ ਨਹੀਂ ਲੱਗਦਾ। ਕੇਸ ਡੀਏ ਦਾ ਬਣਾਇਆ, ਵਿਜੀਲੈਂਸ ਨੇ ਕੇਸ ਬਣਾਇਆ ਆਮਦਨ ਤੋਂ ਵੱਧ ਜਾਇਦਾਦ ਦਾ, ਪਰ ਲੋਕਾਂ ਦੇ ਸਾਹਮਣੇ ਇਹ ਗੱਲ ਕਹਿ ਰਹੇ ਆ ਕਿ ਵਿਕਰਮਜੀਤ ਮਜੀਠੀਆ ਦੇ ਉੱਤੇ ਐਨਡੀਪੀਐਸ ਦਾ ਕੇਸ ਆ, ਨਸ਼ਾ ਤਸਕਰੀ ਦਾ ਕੇਸ ਆ। ਪਰ ਮਜੀਠਾ ਪਰਿਵਾਰ ਤੇ ਉਸਦੇ ਵਕੀਲ ਤੇ ਉਸਦੇ ਜਿਹੜੇ ਧੜੇ ਦੇ ਹੋਰ ਲੋਕ ਆ, ਉਹ ਇਹ ਗੱਲ ਆਖ ਰਹੇ ਆ ਕਿ ਭਗਵੰਤ ਮਾਨ ਦੇ ਵਿੱਚ ਜੇ ਹਿੰਮਤ ਆ, ਜੇ ਉਹ ਲੋਕਾਂ ਨੂੰ ਜੋ ਕਹਿ ਰਿਹਾ ਇੱਕ ਬਿਆਨ ਦੇਵੇ ਕਿ ਵਿਕਰਮਜੀਤ ਮਜੀਠੀਏ ਦੇ ਉੱਤੇ ਜਿਹੜਾ ਕੇਸ ਬਣਾਇਆ ਸੀ ਐਨਡੀਪੀਐਸ ਦਾ ਬਣਾਇਆ, ਅਸੀਂ ਉਸ ਨੂੰ ਜਵਾਬ ਦਈਏ।
ਕਿਉਂਕਿ ਤੁਹਾਨੂੰ ਯਾਦ ਹੋਵੇਗਾ ਚਰਨਜੀਤ ਚੰਨੀ ਦਾ ਕਾਰਜਕਾਲ, ਜਦੋਂ ਖਬਰਾਂ ਉੱਠੀਆਂ ਸੀ ਚਰਨਜੀਤ ਚੰਨੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਤੇ ਸਰਕਾਰ ਦੇ ਛੇ ਮਹੀਨੇ ਰਹਿ ਗਏ ਸੀ। ਸਰਕਾਰ ਦੇ ਛੇ ਮਹੀਨੇ ਰਹਿਣ ਤੋਂ ਬਾਅਦ ਕਾਂਗਰਸ ਦੇ ਵੱਡੇ ਲੀਡਰ ਇਕੱਠੇ ਹੋਏ। ਉਹਨਾਂ ਨੇ ਆਖਿਆ ਕਿ ਕਾਂਗਰਸ ਦੀ ਸਰਕਾਰ ਵਾਪਸ ਪੰਜਾਬ ਦੇ ਵਿੱਚ ਕਿਵੇਂ ਆਵੇਗੀ। ਇਸ ਦੇ ਲਈ ਉਹਨਾਂ ਨੇ ਵਿਉਂਤ ਘਟੀ ਕਿ ਜੇ ਪੰਜਾਬ ਦੇ ਵਿੱਚ ਮੁੜ ਕਾਂਗਰਸ ਲੈ ਕੇ ਆਉਣੀ ਆ ਤੇ ਵਿਕਰਮਜੀਤ ਮਜੀਠੇ ਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਪਵੇਗਾ। ਉਸ ਨੂੰ ਬੰਦ ਤਾਂ ਕਰਤਾ ਕਾਂਗਰਸ ਨੇ, ਬਾਅਦ ਚ ਕੋਰਟ ਨੇ ਉਸ ਨੂੰ ਜਿਹੜਾ ਨਿਆਂ ਦਿੱਤਾ ਤੇ ਉਹ ਬਾਹਰ ਆ ਗਿਆ, ਪਰ ਕਾਂਗਰਸ ਪੰਜਾਬ ਦੇ ਵਿੱਚ ਨਹੀਂ ਆਈ। ਚਰਨਜੀਤ ਚੰਨੀ ਆਪਣੇ ਦੋਵੇਂ ਸੀਟਾਂ ਹਾਰ ਗਿਆ ਤੇ ਕਾਂਗਰਸ ਅਠਾਰਾਂ ਸੀਟਾਂ।